ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਤਿੰਨ ਸੌ ਛਿਆਨਵੇਂ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਉਦਰੈ ਮਾਹੇ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ, ਲੜੀਵਾਰ ਸ਼ਬਦ ਵਿਚਾਰ। ਸੱਚੇ ਪਾਤਸ਼ਾਹ ਪਿਛਲੇ ਸ਼ਬਦ ਵਿੱਚ ਅੰਮ੍ਰਿਤ ਬਾਣੀ ਦੀ ਗੱਲ ਕਰ ਰਹੇ ਨੇ ਕਿ ਇਹ ਰਸਨਾ ਦੁਆਰਾ ਜਿਨ੍ਹਾਂ ਨੇ ਬਾਣੀ ਨੂੰ ਚੱਖਿਆ, ਉਹਨਾਂ ਦੇ ਵੱਡੇ ਭਾਗ ਨੇ ਭਾਈ। ਉਹਨਾਂ ਨੇ ਸਾਰਾ ਕੁਝ ਤਿਆਗ ਕੇ ਗੁਰੂ ਦੀ ਸ਼ਰਨ ਵਿੱਚ ਆਏ। ਤੇ ਪਾਤਸ਼ਾਹ ਕਹਿੰਦੇ ਇਹ ਅਵਸਥਾ ਉਹ ਹੀ ਕਰ ਸਕਦੇ ਨੇ ਜਿਨ੍ਹਾਂ ਉੱਤੇ ਗੁਰੂ ਕਿਰਪਾ ਕਰਦਾ, ਜਿਨ੍ਹਾਂ ਉੱਤੇ ਬਖਸ਼ਿਸ਼ ਹੁੰਦੀ ਹੈ, ਸੰਗਤ ਵਿੱਚ ਉਹੀ ਆਉਂਦੇ ਨੇ। ਅੱਜ ਦਾ ਜੋ ਸ਼ਬਦ ਹੈ, ਜਦੋਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੋਇਆ ਤੇ ਮਹਾਰਾਜ ਨੇ ਉਸ ਨੂੰ ਲੈ ਕੇ, ਪ੍ਰਕਰਨ ਨੂੰ ਲੈ ਕੇ ਸਾਡੇ ਅੰਦਰਲੀ ਅਵਸਥਾ ਦੀ ਗੱਲ ਕਰਦੇ ਨੇ ਮਹਾਰਾਜ। ਅਸੀਂ ਕੌਣ ਹਾਂ? ਇਸ ਸ਼ਬਦ ਨੂੰ ਸਮਝਣ ਲਈ ਬੜੀ ਡੂੰਘਾਈ ਤੱਕ ਜਾਣਾ ਪੈਂਦਾ। ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ। ਸਾਡੇ ਅੰਦਰ ਕੀ ਉਪਜਦਾ ਹੈ? ਸੰਗਤ ਵਿੱਚ ਆ ਕੇ ਸਾਡੇ ਅੰਦਰ ਕੀ ਉਪਜਦਾ ਹੈ? ਜੇ ਅਸੀਂ ਆਪਣੇ ਦਰਸ਼ਨ ਕਰਨੇ ਚਾਹੁੰਦੇ ਹਾਂ, ਕੋਈ ਵਿਦਵਾਨ ਲਿਖਦਾ ਇਹ ਗੱਲ ਬੜੀ ਵਧੀਆ ਕਿ ਜਦੋਂ ਮਨੁੱਖ ਇਕੱਲਾ ਹੁੰਦਾ ਹੈ, ਉਹ ਕੀ ਸੋਚਦਾ ਹੈ, ਉਹ ਕੀ ਪੜ੍ਹਦਾ ਹੈ, ਉਹ ਕੀ ਕਰਮ ਕਰਦਾ ਹੈ, ਉਹ ਉਹਦਾ ਅਸਲੀ ਚਿਹਰਾ ਹੁੰਦਾ ਹੈ। ਜਦੋਂ ਉਹ ਇਕੱਲਾ ਕਰਮ ਕਰਦਾ ਨਾ, ਇਕੱਲਾ ਹੋਵੇ ਘਰ 'ਚ, ਤੇ ਉਹ ਕੀ ਕਰਦਾ ਹੈ, ਕੀ ਸੁਣ ਰਿਹਾ ਹੈ, ਕੀ ਪੜ੍ਹ ਰਿਹਾ ਹੈ, ਕੀ ਕਰ ਰਿਹਾ ਹੈ, ਉਹ ਉਹਦਾ ਅਸਲੀ ਚਿਹਰਾ ਹੈ, ਕੀ ਸੋਚ ਰਿਹਾ ਹੈ। ਉਹ ਜਿਹੜੇ ਵਿਚਾਰ ਪੈਦਾ ਹੁੰਦੇ ਨੇ ਸਾਡੇ ਅੰਦਰ, ਉਹ ਸਾਡੇ ਅੰਦਰ ਪ੍ਰਗਟ ਹੁੰਦੇ ਨੇ।
ਮਹਾਰਾਜ ਸਾਡੇ ਅੰਦਰ ਪੁਰਖ ਪੈਦਾ ਕਰਦੇ ਨੇ। ਹਰ ਇਸਤਰੀ ਅੰਦਰ ਪੁਰਖ ਹੈ, ਹਰ ਪੁਰਖ ਅੰਦਰ ਇੱਕ ਇਸਤਰੀ ਹੈ। ਇਸਤਰੀ ਤੇ ਪੁਰਖ ਦੇ ਸੰਜੋਗ ਤੋਂ ਬਾਲਕ ਪੈਦਾ ਹੁੰਦਾ ਹੈ। ਸ਼ਬਦ ਤੇ ਸੁਰਤ ਜਦੋਂ ਮਿਲਦੇ ਨੇ, ਜਦੋਂ ਇਹ ਸੁਰਤ ਸ਼ਬਦ ਨਾਲ ਜੁੜਦੀ ਹੈ ਤਾਂ ਪੁਰਖ ਪੈਦਾ ਹੁੰਦਾ ਹੈ। ਸਾਡੇ ਅੰਦਰ ਉਹ ਅਵਸਥਾ ਪੈਦਾ ਹੁੰਦੀ ਹੈ ਜਿਹੜੀ ਉਸ ਮਾਲਕ ਨੂੰ ਮਿਲਣ ਲਈ, ਉਮਕਿਓ ਹੋਈਓ ਮਿਲਣ ਪ੍ਰਭ ਤਾਈਂ। ਜਦੋਂ ਸਾਡੇ ਅੰਦਰ ਇੱਛਾ ਪੈਦਾ ਹੁੰਦੀ ਉਸ ਮਾਲਕ ਨੂੰ, ਉਸ ਪਿਆਰੇ ਨੂੰ ਮਿਲਣ ਦੀ, ਉਸ ਪ੍ਰਭੂ ਨੂੰ ਜਾਣਨ ਦੀ ਇੱਛਾ ਪੈਦਾ ਹੋ ਜਾਏ, ਉਦੋਂ ਇਹ ਸੁਰਤ ਸ਼ਬਦ ਨਾਲ ਜੁੜਦੀ ਹੈ ਤੇ ਫਿਰ ਸਾਡੇ ਅੰਦਰ ਜੋ ਜੋਤ ਪੈਦਾ ਹੁੰਦੀ ਹੈ, ਕਿਉਂਕਿ ਜੋਤ ਸਾਰਿਆਂ ਅੰਦਰ ਹੀ ਹੈ ਜੀ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਸਿੱਖਿਆ ਨਾਲ, ਗੁਰੂ ਦੀ ਉਪਦੇਸ਼ ਨਾਲ ਇਹ ਜੋਤ ਸਾਡੇ ਅੰਦਰ ਪ੍ਰਗਟ ਹੋ ਜਾਂਦੀ, ਚਾਨਣ ਹੋ ਜਾਂਦਾ ਹੈ, ਪ੍ਰਕਾਸ਼ਮਾਨ ਹੋ ਜਾਂਦਾ ਹੈ। ਮਹਾਰਾਜ ਐਗਜ਼ਾਮਪਲ ਦਿੰਦੇ ਨੇ, ਉਦਾਹਰਣ ਦਿੰਦੇ ਨੇ। ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਕਿ ਸਤਿਗੁਰੂ ਨੇ ਬੜੀ ਕਿਰਪਾ ਕੀਤੀ, ਜਦੋਂ ਅੱਖਰੀ ਅਰਥ ਕਰਦੇ ਹਾਂ ਕਿ ਸਤਿਗੁਰੂ ਨੇ ਕਿਰਪਾ ਕੀਤੀ, ਬੜੇ ਚਿਰਾਂ ਬਾਅਦ ਇਹ ਸੰਜੋਗ ਉਪਜਿਆ। ਮਾਤਾ ਦੇ ਗਰਭ ਵਿੱਚ ਪਤਾ ਲੱਗਾ ਕਿ ਬੱਚਾ ਹੈ। ਜਿੰਨੀ ਖੁਸ਼ੀ ਮਾਂ ਨੂੰ ਬੱਚੇ ਦੇ ਪੇਟ ਵਿੱਚ ਹੋਏ ਆਏ ਦੀ ਹੁੰਦੀ, ਉਹ ਖੁਸ਼ੀ ਨੂੰ ਉਹ ਬਿਆਨ ਨਹੀਂ ਕਰ ਸਕਦੀ। ਜੋ ਆਨੰਦ, ਜੋ ਖੁਸ਼ੀ, ਜੋ ਸਹਿਜ ਉਹਦੇ ਅੰਦਰ ਹੁੰਦਾ ਹੈ, ਇਹ ਸੰਸਾਰਕ ਤੌਰ ਤੇ ਆਪਾਂ ਵੇਖਦੇ ਹਾਂ ਸਾਰੀ ਗੱਲ ਨੂੰ, ਪਰ ਉਹਨੂੰ ਉਹ ਲਿਖ ਨਹੀਂ ਸਕਦੀ, ਬਿਆਨ ਨਹੀਂ ਕਰ ਸਕਦੀ। ਇਸੇ ਤਰ੍ਹਾਂ ਹੀ ਜਦੋਂ ਸਾਡਾ ਉਹ ਸੰਜੋਗ ਮਾਲਕ ਨਾਲ ਬਣਿਆ, ਬੜੇ ਚਿਰਾਂ ਤੋਂ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਉਹ ਨਾਮ ਦੀ ਲੌ ਹਿਰਦੇ ਵਿੱਚ ਚੱਲੀ, ਉਹ ਸਿਮਰਨ ਜਦੋਂ ਅਜੱਪਾ ਜਾਪ ਤੁਰਿਆ, ਉਸ ਅਵਸਥਾ ਨੂੰ ਵੀ ਬਿਆਨ ਕਰਨਾ ਔਖਾ ਹੈ, ਕਿਉਂਕਿ ਸ਼ਬਦ ਤੇ ਸੁਰਤ ਦਾ ਸੰਜੋਗ ਹੋਇਆ, ਇਕਾਗਰਤਾ ਬੱਝੀ, ਮਨ ਅੰਦਰ ਖੁਸ਼ੀ ਹੈ, ਖੇੜਾ ਹੈ। ਜਿਸ ਤਰ੍ਹਾਂ ਇੱਕ ਔਰਤ ਗਰਭਵਤੀ ਉਹ ਆਪਣੇ ਖਾਣ ਪੀਣ ਦਾ, ਬੈਠਣ ਉੱਠਣ ਦਾ ਧਿਆਨ ਰੱਖਦੀ, ਇਸੇ ਤਰ੍ਹਾਂ ਜਿਹੜੇ ਗੁਰਮੁਖ ਨੇ ਉਹ ਬੋਲਣ ਲੱਗੇ ਆ, ਕਰਮ ਕਰਨ ਲੱਗੇ ਆ, ਆਪਣਾ ਖਿਆਲ ਰੱਖਦੇ ਨੇ, ਧਿਆਨ ਰੱਖਦੇ ਨੇ ਕਿ ਐਸਾ ਕਰਮ ਨਾ ਹੋ ਜਾਏ ਕਿ ਸਾਰਾ ਕੁਝ ਵਿਗੜ ਜਾਏ। ਇਹ ਆਪਾਂ ਵੇਖਦੇ ਹਾਂ ਸੰਸਾਰ ਤੇ। ਮਹਾਰਾਜ ਉਦਾਹਰਣ ਦਿੰਦੇ ਆ ਰਹੇ ਨੇ। ਉਦਰੈ ਮੈਂ ਆਏ ਕੀਆ ਨਿਵਾਸ, ਮਾਤਾ ਕੇ ਮਨ ਬਹੁਤ ਵਿਗਾਸ।
ਕਹਿੰਦੇ ਜਿਸ ਤਰ੍ਹਾਂ ਮਾਤਾ ਦੇ ਮਨ ਵਿੱਚ ਵਿਗਾਸ ਹੁੰਦਾ ਹੈ, ਖੇੜਾ ਹੁੰਦਾ ਹੈ, ਜਦੋਂ ਉਦਰ ਵਿੱਚ, ਜਦੋਂ ਪੇਟ ਵਿੱਚ ਬੱਚਾ ਹੋਵੇ, ਇਸੇ ਤਰ੍ਹਾਂ ਹੀ ਉਸ ਪ੍ਰਭੂ ਨਾਲ ਜੁੜ ਕੇ ਸਾਡੇ ਅੰਦਰ ਵਿਗਾਸ ਪੈਦਾ ਹੋ ਗਿਆ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁੱਖ ਪਾਪ ਕਾ ਨਾਸ। ਇਹ ਅਵਸਥਾ ਪੈਦਾ ਹੋ ਗਈ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਕਹਿੰਦੇ ਉਹ ਪੁੱਤਰ ਜਨਮਿਆ ਗੋਬਿੰਦ ਕਾ, ਜਿਹੜਾ ਮਨ ਭੱਜਿਆ ਫਿਰਦਾ ਸੀ ਇੱਧਰ ਉੱਧਰ, ਉਹਨੇ ਜਨਮ ਲੈ ਲਿਆ, ਉਸ ਪ੍ਰਭੂ ਦੇ ਦਰ ਦੇ ਉੱਤੇ ਕਬੂਲ ਹੋ ਗਿਆ। ਤੇ ਮਹਾਰਾਜ ਕਹਿੰਦੇ ਪ੍ਰਗਟਿਆ ਸਭ ਮਹਿ, ਉਹ ਸਾਰਿਆਂ ਵਿੱਚ ਹੀ ਭਾਈ ਪ੍ਰਗਟ ਹੁੰਦਾ ਹੈ। ਕੋਸ਼ਿਸ਼ ਕਰੀਏ, ਲਿਖਿਆ ਧੁਰ ਕਾ, ਧੁਰੋਂ ਬਖਸ਼ਿਸ਼ ਹੈ ਜਿਨ੍ਹਾਂ ਨੂੰ, ਉਹ ਜਿਹੜਾ ਪੁਰਖ ਹੈ ਉਹ ਸਾਰਿਆਂ ਵਿੱਚ ਹੀ ਹੈ, ਵਸਦਾ ਹੈ, ਉਹਦੀ ਜੋਤ ਸਾਰਿਆਂ ਵਿੱਚ ਹੈ, ਪ੍ਰਗਟ ਹੁੰਦੀ ਹੈ, ਪਰ ਧੁਰੋਂ ਉਸ ਮਾਲਕ ਵੱਲੋਂ ਬਖਸ਼ਿਸ਼ ਹੁੰਦੀ ਜਿਨ੍ਹਾਂ ਉੱਤੇ। ਰਹਾਉ ਦਸੀ ਮਾਸੀ ਹੁਕਮ ਬਾਲਕ ਜਨਮ ਲਿਆ, ਮਿਟਿਆ ਸੋਗ ਮਹਾ ਆਨੰਦ ਥੀਆ। ਮਹਾਰਾਜ ਕਹਿੰਦੇ ਜਿਸ ਤਰ੍ਹਾਂ ਦਸਾਂ ਮਹੀਨਿਆਂ ਬਾਅਦ ਨੌ ਮਹੀਨੇ ਮਾਤਾ ਦੇ ਪੇਟ ਵਿੱਚ ਬੱਚਾ ਰਹਿੰਦਾ ਹੈ, ਇਸੇ ਤਰ੍ਹਾਂ ਹੀ ਇਹ ਨੌ ਗੋਲਕਾਂ ਨੂੰ ਪਾਰ ਕਰਕੇ, ਨੌ ਦਰਵਾਜ਼ਿਆਂ ਨੂੰ ਪਾਰ ਕਰਕੇ ਜਦੋਂ ਦਸਵੇਂ ਗੁਪਤ ਰਹਾਇਆ, ਇਹ ਦਸਵੇਂ ਦਰ ਤੇ ਪਹੁੰਚਿਆ, ਅਵਸਥਾ ਪਹੁੰਚੀ, ਉਸ ਅਵਸਥਾ ਮਿਟਿਆ ਸੋਗ ਮਹਾ ਆਨੰਦ ਥੀਆ। ਕਹਿੰਦੇ ਰੋਗ ਸੋਗ ਸਭ ਮਿਟ ਗਏ, ਨਿਤ ਨਵਾਂ ਨਰੋਆ। ਹੁਣ ਨਾ ਅੰਦਰ ਰੋਗ ਹੈ, ਨਾ ਸੋਗ ਹੈ, ਨਾ ਆਪਣਾ ਹੈ, ਨਾ ਬੇਗਾਨਾ ਹੈ, ਅੰਦਰ ਆਨੰਦ ਹੈ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਜਿਸ ਤਰ੍ਹਾਂ ਬੱਚਾ ਜਨਮਣ ਤੋਂ ਬਾਅਦ ਘਰ ਵਿੱਚ ਖੁਸ਼ੀ ਹੁੰਦੀ ਹੈ, ਇਸੇ ਤਰ੍ਹਾਂ ਹੀ ਉਹਨਾਂ ਗੁਰਮੁਖਾਂ ਦੇ ਅੰਦਰ ਜਦੋਂ ਦਸਮ ਦਵਾਰ ਤੇ ਪਹੁੰਚੇ, ਆਪਣੇ ਨਿੱਜ ਘਰ ਵਿੱਚ ਪਹੁੰਚੇ, ਕਹਿੰਦੇ ਇੰਨੀ ਖੁਸ਼ੀ ਹੁੰਦੀ ਮਹਾਰਾਜ ਕਹਿੰਦੇ ਜਿਵੇਂ ਘਰ ਵਿੱਚ ਪੁੱਤਰ ਪੈਦਾ ਹੋ ਗਿਆ ਹੋਵੇ। ਗੁਰਬਾਣੀ ਸਖੀ ਆਨੰਦ ਗਾਵੈ। ਹੁਣ ਇਹ ਸਖੀਆਂ, ਇਹ ਗਿਆਨ ਇੰਦਰੀਆਂ ਸਾਡੀਆਂ ਉਸ ਗੁਰਬਾਣੀ ਨੂੰ ਆਨੰਦ ਨਾਲ ਗਾਉਂਦੀਆਂ ਨੇ, ਸਹਿਜ ਨਾਲ ਗਾਉਂਦੀਆਂ ਨੇ। ਸਾਚੇ ਸਾਹਿਬ ਕੈ ਮਨ ਭਾਵੈ। ਹੁਣ ਉਹ ਸੱਚੇ ਦੇ ਸਾਹਿਬ ਦੇ ਮਨ ਨੂੰ ਭਾ ਗਈਆਂ, ਭਾਣੇ ਵਿੱਚ ਨੇ, ਹੁਕਮ ਵਿੱਚ ਨੇ, ਰਜ਼ਾ ਵਿੱਚ ਨੇ। ਉਸ ਪ੍ਰਮਾਤਮਾ ਦੇ ਆਨੰਦ ਨੂੰ, ਬਾਣੀ ਨੂੰ ਆਨੰਦ ਨਾਲ, ਸਹਿਜ ਨਾਲ ਗਾਉਂਦੀਆਂ ਨੇ। ਵਧੀ ਵੇਲ ਬਹੁ ਪੀੜ੍ਹੀ ਚਾਲੀ, ਧਰਮ ਕਲਾ ਹਰ ਬੰਦ ਰਹਾਲੀ। ਪੀੜ੍ਹੀ ਵਧੀ, ਭਾਵ ਸੰਗਤ ਵਿੱਚ ਗੁਰਮੁਖਾਂ ਦਾ ਵਾਧਾ ਹੋਇਆ। ਉਹਨਾਂ ਗੁਰਮੁਖਾਂ ਦੀ ਸੰਗਤ ਕਰਦੇ ਕਰਦੇ, ਸੰਗਤ ਨੂੰ ਮਹਾਰਾਜ ਗਰਭ ਸਥਾਨ ਕਹਿੰਦੇ ਨੇ।
ਰਿਸ਼ੀ ਸੁਖਦੇਵ ਹੋਇਆ, ਜਦੋਂ ਆਪਾਂ ਪੜ੍ਹਦੇ ਹਾਂ ਕਿ ਉਹ ਬਾਰਾਂ ਸਾਲ ਗਰਭ ਵਿੱਚ ਰਿਹਾ। ਇਹ ਨਹੀਂ ਕਿ ਮਾਤਾ ਦੇ ਗਰਭ ਵਿੱਚ ਰਿਹਾ, ਗਰਭ ਵਿੱਚ ਤੋਂ ਭਾਵ ਸੀ ਕਿ ਬਾਰਾਂ ਸਾਲ ਲਗਾਤਾਰ ਉਹ ਸੰਗਤ ਕਰਦਾ ਰਿਹਾ ਉਹਨਾਂ ਗੁਰਮੁਖ ਜਨਾਂ ਦੀ। ਉੱਥੋਂ ਉਹਦਾ ਜਨਮ ਹੋਇਆ, ਉੱਥੋਂ ਉਹ ਬਣਿਆ, ਉੱਥੋਂ ਕੀ ਬਣਿਆ? ਬ੍ਰਹਮ ਗਿਆਨੀ ਬਣਿਆ, ਸੰਤ ਬਣਿਆ, ਮਹਾਂਪੁਰਸ਼ ਬਣਿਆ, ਸੰਗਤ ਵਿੱਚੋਂ ਬਣਿਆ ਉਹ ਜੋ ਬਣਿਆ। ਇੱਥੇ ਮਗਨ ਵਧੀ ਵੇਲ ਬਹੁ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਮਹਾਰਾਜ ਨੇ ਧਰਮ ਦੀ ਕਲਾ ਨਾਲ ਇਹ ਸਾਰਾ ਕੁਝ ਮਰਿਆਦਾ ਵਿੱਚ ਕਰ ਦਿੱਤਾ। ਇਹ ਮਨ ਹੁਣ ਟਿਕਿਆ ਹੋਇਆ ਹੈ, ਇਹ ਮਨ ਸਹਿਜ ਵਿੱਚ ਹੈ। ਮਨ ਚਿੰਦਿਆ ਸਤਿਗੁਰੂ ਦਿਵਾਇਆ, ਪਏ ਅਚਿੰਤ ਏਕ ਲਿਵ ਲਾਇਆ। ਸਤਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਜੋ ਮਨ ਚਾਹੁੰਦਾ ਸੀ, ਆਨੰਦ ਚਾਹੁੰਦਾ ਸੀ, ਖੁਸ਼ੀ ਚਾਹੁੰਦਾ ਸੀ, ਖੇੜਾ ਚਾਹੁੰਦਾ ਸੀ, ਸਤਿਗੁਰੂ ਨੇ ਸਾਨੂੰ ਉਹ ਸਭ ਕੁਝ ਦਵਾ ਦਿੱਤਾ। ਭਏ ਅਚਿੰਤ ਏਕ ਲਿਵ ਲਾਇਆ। ਹੁਣ ਇੱਕ ਨਾਲ ਲਿਵ ਲੱਗ ਗਈ, ਚਿੰਤਾ ਤੋਂ ਰਹਿਤ ਹੋ ਗਿਆ, ਅੰਦਰ ਕੋਈ ਚਿੰਤਾ ਨਹੀਂ ਹੈ ਕਿਸੇ ਕਿਸਮ ਦੀ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ ਹੈ। ਇਹ ਸਮਝ ਆ ਗਈ। ਚਿੰਤਾ ਉਹ ਕਰੇ ਜਿਹਨੇ ਸੰਸਾਰ ਪੈਦਾ ਕੀਤਾ। ਅਸੀਂ ਤੇ ਉਹਦੇ ਬਾਲਕ ਹੋ ਗਏ, ਅਸੀਂ ਉਹਦੇ ਦਰ ਤੇ ਆ ਗਏ, ਉਹਦੇ ਹੁਕਮ ਵਿੱਚ ਰਹਿਣ ਲੱਗ ਪਏ, ਉਹਦੀ ਗੋਦ ਵਿੱਚ ਬੈਠ ਗਏ। ਜਿਉ ਬਾਲਕ ਪਿਤਾ ਉੱਪਰ ਕਰੇ ਬਹੁਮਾਣ, ਬੁਲਾਇਆ ਬੋਲੇ ਗੁਰ ਕੈ ਭਾਣ। ਮਹਾਰਾਜ ਕਹਿੰਦੇ ਜਿਵੇਂ ਬੱਚਾ ਆਪਣੇ ਪਿਤਾ ਉੱਤੇ ਮਾਣ ਕਰਦਾ ਹੈ, ਇਸੇ ਤਰ੍ਹਾਂ ਹੀ ਜਿਹੜੇ ਗੁਰਮੁਖ ਨੇ ਪ੍ਰਭੂ ਜੀ, ਉਹ ਤੁਹਾਡਾ ਮਾਣ ਕਰਦੇ ਨੇ, ਤੁਹਾਡੇ ਉੱਤੇ ਆਸ ਰੱਖਦੇ ਨੇ। ਉਹ ਜੇ ਬੋਲਦੇ ਨੇ ਤਾਂ ਤੇਰੇ ਤਾਣ ਤੇ ਹੀ ਬੋਲਦੇ ਨੇ, ਬਸ ਆਪਣਾ ਤਾਣ ਨਹੀਂ ਹੈ ਕੋਈ ਉਹਨਾਂ ਦਾ। ਬੁਲਾਇਆ ਬੋਲੇ ਗੁਰ ਕੈ ਭਾਣ, ਉਹ ਗੁਰੂ ਦੇ ਭਾਣੇ ਵਿੱਚ ਰਹਿੰਦੇ ਹੋਏ ਹੀ ਬੋਲਦੇ ਨੇ ਜੋ ਬੋਲਦੇ ਨੇ। ਗੁੱਝੀ ਛਾਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਮਹਾਰਾਜ ਕਹਿੰਦੇ ਇਹ 'ਚ ਗੁੱਝੀ ਕੋਈ ਭੇਦ ਵਾਲੀ ਗੱਲ ਨਹੀਂ। ਗੁਰੂ ਨਾਨਕ ਸਾਹਿਬ ਆਪ ਤੁੱਠੇ ਨੇ, ਖੁਸ਼ ਹੋਏ ਨੇ, ਤਾਂ ਇਹ ਦਾਤ ਪ੍ਰਾਪਤ ਹੋਈ ਹੈ। ਇਹ ਦਾਤ ਤਾਂ ਪ੍ਰਾਪਤ ਹੋਈ ਹੈ। ਜੇ ਕੋਈ ਕਹੇ ਕਿ ਮੈਂ ਆਪਣੀ ਬੁੱਧੀ ਨਾਲ ਆਪਣੇ ਉਹਦੇ ਨਾਲ ਕੀਤਾ, ਨਹੀਂ, ਇਸ ਤਰ੍ਹਾਂ ਨਹੀਂ ਹੋਇਆ। ਤੇ ਪੰਚਮ ਪਾਤਸ਼ਾਹ ਕਹਿੰਦੇ ਉਸ ਮਾਲਕ ਨੇ ਬੜੀ ਕਿਰਪਾ ਕੀਤੀ, ਗੁਰੂ ਨਾਨਕ ਸਾਹਿਬ ਆਪ ਤੁੱਠੇ, ਆਪ ਤੁੱਠ ਕੇ ਇਹ ਨਾਮ ਦੀ ਦਾਤ ਬਖਸ਼ਿਸ਼ ਕੀਤੀ ਤੇ ਘਰ ਦੇ ਵਿੱਚ ਆਨੰਦ ਹੈ, ਖੇੜਾ ਹੈ। ਇਸ ਤਰ੍ਹਾਂ ਖੁਸ਼ੀ ਹੋ ਗਈ ਜਿਵੇਂ ਘਰ ਵਿੱਚ ਪੁੱਤਰ ਪੈਦਾ ਹੋ ਗਿਆ ਹੋਵੇ। ਇੰਨੀ ਖੁਸ਼ੀ ਹੈ, ਇੰਨਾ ਖੇੜਾ ਹੈ ਉਹਨਾਂ ਗੁਰਮੁਖਾਂ ਦੇ ਮਨ ਵਿੱਚ। ਉਦਾਹਰਣ ਦਿੰਦੇ ਨੇ ਮਹਾਰਾਜ ਨਾਲ। ਆਸਾ ਮਹੱਲਾ ਪੰਜਵਾਂ। ਗੁਰ ਪੂਰੇ ਰਾਖਿਆ ਦੇ ਹਾਥ, ਪ੍ਰਗਟ ਭਇਆ ਜਨ ਕਾ ਪ੍ਰਤਾਪ। ਅਗਲਾ ਸ਼ਬਦ ਮਰਨ ਕਿਹਾ, ਗੁਰੂ ਨੇ ਆਪ ਬੜੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਹੱਥ ਦੇ ਕੇ ਰੱਖ ਲਿਆ ਇਹਨਾਂ ਵਿਕਾਰਾਂ ਤੋਂ, ਇਸ ਹਉਮੈ ਤੋਂ, ਇਸ ਹੰਕਾਰ ਤੋਂ।
ਤੇ ਮਨ ਅੰਦਰ ਪ੍ਰਗਟ ਹੋਇਆ, ਸੰਗਤ ਵਿੱਚ ਪ੍ਰਗਟ ਹੋ ਗਿਆ, ਹੌਲੀ ਹੌਲੀ ਸੰਸਾਰ ਵਿੱਚ ਪ੍ਰਗਟ ਹੋ ਗਿਆ। ਤੇ ਮਹਾਰਾਜ ਕਹਿੰਦੇ ਇਹ ਜਨ ਕਾ ਪ੍ਰਤਾਪ ਹੈ। ਉਹਦਾ ਪ੍ਰਭਾਵ ਇੰਨਾ ਹੋ ਗਿਆ ਕਿ ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਡਰ ਜਾਹੇ। ਉਹਦਾ ਪ੍ਰਤਾਪ ਹੌਲੀ ਹੌਲੀ ਵੱਧਦਾ ਗਿਆ। ਇਹ ਸਤਿਗੁਰੂ ਨੇ ਕਿਰਪਾ ਕੀਤੀ ਆਪ। ਗੁਰ ਗੁਰ ਜਪੀ ਗੁਰੂ ਗੁਰੂ ਧਿਆਈ। ਹੁਣ ਮਹਾਰਾਜ ਉਪਦੇਸ਼ ਦਿੰਦੇ ਨੇ ਕਿ ਭਾਈ ਫਿਰ ਇੰਜ ਨਾ ਕਰੀ ਕਿ ਥੋੜ੍ਹੀ ਬਹੁਤੀ ਤੈਨੂੰ ਜੇ ਪ੍ਰਾਪਤ ਹੋਈ ਹੈ ਤੇ ਹੰਕਾਰ ਕਰ ਜਾਏ, ਅਜੇ ਵੀ ਗੁਰੂ ਗੁਰੂ ਜਪੀ, ਅਜੇ ਵੀ ਗੁਰੂ ਨੂੰ ਧਿਆਉਣਾ ਕਰੀ। ਜੀ ਕੀ ਅਰਦਾਸ ਗੁਰੂ ਪੈ ਪਾਈ, ਜੋ ਮਨ ਕੀ ਬਿਰਥਾ ਹੋਏ ਤੋ ਗੁਰ ਪੈ ਅਰਦਾਸ ਕਰ। ਇਸ ਕਰਕੇ ਇਹ ਅੰਦਰੋਂ ਜੋ ਹਿਰਦੇ ਦੀ ਤੇਰੀ ਅਰਦਾਸ ਹੈ ਨਾ, ਉਹ ਗੁਰੂ ਕੋਲੇ ਕਰੀ। ਰਹਾਉ ਸੰਤ ਸਰਨ ਪਰੇ ਸਾਚੇ ਗੁਰਦੇਵ, ਪੂਰਨ ਹੋਈ ਸੇਵਕ ਸੇਵ। ਜਦੋਂ ਅਸੀਂ ਸਾਰਾ ਕੁਝ ਤਿਆਗ ਕੇ ਗੁਰੂ ਦੀ ਸ਼ਰਨ ਵਿੱਚ ਆ ਗਏ, ਸੇਵਕ ਦੀ ਸੇਵਾ ਪੂਰੀ ਹੋ ਗਈ, ਕਬੂਲ ਹੋ ਗਈ। ਕਿਉਂਕਿ ਜਦ ਤੱਕ ਅਸੀਂ ਸ਼ਰਨ ਵਿੱਚ ਨਹੀਂ ਆਉਂਦੇ, ਜਦ ਤੱਕ ਮੈਂ ਰਹੇਗੀ, ਜਦ ਤੱਕ ਹਉਮੈ ਰਹੇਗੀ, ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਮਹਾਰਾਜ ਕਹਿੰਦੇ ਗੁਰੂ ਗੁਰੂ ਜਪਣਾ ਕਰੀ, ਅਰਦਾਸ ਕਰੀ ਗੁਰੂ ਅੱਗੇ। ਸਿੱਖ ਕੋਲੇ ਸਭ ਤੋਂ ਵੱਡੀ ਹਥਿਆਰ ਜੋ ਹੈ ਅਰਦਾਸ ਹੈ। ਸਾਹਿਬ ਅੱਗੇ ਹੁਕਮ ਨਾ ਚੱਲੈ ਕਿ ਇਹੀ ਬਣੈ ਅਰਦਾਸ। ਅਸੀਂ ਤੇ ਅਰਦਾਸ ਕਰ ਸਕਦੇ ਹਾਂ। ਸੱਚੇ ਪਾਤਸ਼ਾਹ ਇਹ ਗੱਲ ਸਮਝਾਉਂਦੇ ਆ ਰਹੇ ਨੇ ਕਿ ਵੇਖੀਂ ਕਿਤੇ ਹੰਕਾਰ ਕਰ ਜਾਏ, ਉਹ ਸੱਚੇ ਨਾਲ ਜੁੜ ਕੇ ਉਹਦੀ ਸ਼ਰਨ ਵਿੱਚ ਆਈ, ਤੇਰੀ ਸੇਵਾ ਉਹਦੇ ਦਰ ਤੇ ਕਬੂਲ ਹੋ ਜਾਏਗੀ। ਜੀਉ ਪਿੰਡ ਜੋਬਨ ਰਾਖੈ ਪ੍ਰਾਨ, ਕਹੋ ਨਾਨਕ ਗੁਰ ਕੋ ਕੁਰਬਾਨ। ਮਹਾਰਾਜ ਕਹਿੰਦੇ ਮੈਂ ਆਪਣੇ ਗੁਰੂ ਤੋਂ ਸਦਕੇ ਜਾਨਾ, ਬਲਿਹਾਰ ਜਾਨਾ, ਜਿਹਨੇ ਇਹ ਜੀਉ, ਇਹ ਜੀਵਾਤਮਾ, ਇਹ ਪਿੰਡ, ਇਹ ਸਰੀਰ, ਇਹ ਜਵਾਨੀ, ਇਹ ਪ੍ਰਾਣ, ਇਹ ਜੀਵਨ ਸਾਡੀ ਰੱਖਿਆ ਕੀਤੀ ਹੈ, ਡੋਲਣ ਨਹੀਂ ਦਿੱਤਾ। ਇਸ ਮਨ ਨੂੰ, ਇਸ ਸਰੀਰ ਨੂੰ ਭੈੜੇ ਪਾਸੇ ਨਹੀਂ ਜਾਣ ਦਿੱਤਾ। ਉਸ ਮਾਲਕ ਨੇ ਬੜੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਤੇ ਸੱਚੇ ਪਾਤਸ਼ਾਹ ਕਹਿੰਦੇ ਮੈਂ ਆਪਣੇ ਗੁਰੂ ਤੋਂ ਸਦਕੇ ਜਾਨਾ, ਕੁਰਬਾਨ ਜਾਨਾ, ਬਲਿਹਾਰ ਜਾਨਾ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਜਦੋਂ ਅਸੀਂ ਆਪਣੇ ਆਪ ਨੂੰ ਗੁਰੂ ਦੇ ਸਮਰਪਿਤ ਕਰ ਦਿਆਂਗੇ ਤੇ ਫਿਰ ਗੁਰੂ ਜਾਣ ਨਹੀਂ ਦਿੰਦਾ, ਗੁਰੂ ਡਿੱਗਣ ਨਹੀਂ ਦਿੰਦਾ। ਭਾਈ ਜੋਗਾ ਸਿੰਘ ਦੀ ਆਪਾਂ ਗਾਥਾ ਜਾਣਦੇ ਹਾਂ ਸਾਰੇ, ਜਾਣਦੇ ਹਾਂ ਆਪਾਂ ਸਾਰੇ, ਕਿਉਂਕਿ ਬਚਪਨ ਵਿੱਚ ਹੀ ਗੁਰੂ ਸਾਹਿਬ ਨੇ ਭਾਈ ਜੋਗਾ ਨੂੰ ਪੁੱਛਿਆ ਸੀ ਕਿ ਤੇਰਾ ਨਾਂ ਕੀ ਹੈ ਪੁੱਤਰਾ? ਤਾਂ ਉਹਨੇ ਆਖਿਆ ਕਿ ਮੇਰਾ ਨਾਂ ਹੈ ਜੋਗਾ। ਮਹਾਰਾਜ ਨੇ ਕਿਹਾ ਫਿਰ ਕਿਹਦੇ ਜੋਗਾ ਹੈ? ਕਹਿੰਦਾ ਜੀ ਗੁਰੂ ਜੋਗਾ। ਦੇਖੋ ਗੁਰੂ ਸਾਹਿਬ ਨੇ ਉਸੇ ਵੇਲੇ ਕਿਹਾ ਕਿ ਜੇ ਤੂੰ ਗੁਰੂ ਜੋਗਾ ਹੈ ਤਾਂ ਗੁਰੂ ਫਿਰ ਤੇਰੇ ਜੋਗਾ ਹੈ। ਡਿੱਗਣ ਨਹੀਂ ਦਿੱਤਾ। ਜਦੋਂ ਉੱਥੋਂ ਗਿਆ ਵਾਪਸ ਤਾਂ ਜੋੜਿਆਂ ਵਿੱਚ ਖਲੋਤਾ ਹੈ, ਜੋੜਿਆਂ ਵਿੱਚ ਖਲੋਤਾ ਹੈ।
ਕਿਉਂਕਿ ਗਲਤੀ ਕਰ ਆਇਆ, ਗਲਤੀ ਹੋ ਗਈ, ਪਰ ਗੁਰੂ ਨੇ ਹੋਣ ਨਹੀਂ ਦਿੱਤੀ। ਮਹਿਸੂਸ ਕਰ ਗਿਆ ਕਿ ਮੇਰੇ ਕੋਲੋਂ ਇਹ ਕਰਮ ਗਲਤ ਹੋਣ ਲੱਗਾ ਸੀ, ਮੈਂ ਵੇਸ਼ਿਆ ਦੇ ਕੋਠੇ ਤੇ ਜਾਣ ਲੱਗਾ ਸਾਂ, ਮੈਨੂੰ ਝਿੜਕ ਪਈ, ਉੱਥੋਂ ਆਇਆ, ਡਰਦਾ ਖਲੋਤਾ ਹੈ, ਅੱਖਾਂ ਮਿਲੀਆਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੁੱਛਿਆ, ਫਿਰ ਜੋਗਿਆ ਰਾਤ ਕਿਵੇਂ ਰਹੀ? ਫੁੱਟ ਫੁੱਟ ਰੋਇਆ ਤੇ ਗਲ ਨਾਲ ਲਾਇਆ ਮਹਾਰਾਜ ਨੇ, ਜੇ ਗੁਰੂ ਦਾ ਜੋਗਾ ਹੈ ਤਾਂ ਗੁਰੂ ਤੇਰੇ ਜੋਗਾ ਸੀ ਭਾਈ, ਗੁਰੂ ਤੈਨੂੰ ਨਰਕਾਂ ਵਿੱਚ ਡਿੱਗਣ ਨਹੀਂ ਦੇਗਾ। ਸੋ ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਕੀਤਾ ਹੈ, ਐਸੀ ਕੋਈ ਗੱਲ ਨਹੀਂ, ਗੁਰੂ ਰੱਖਿਆ ਕਰਦਾ ਹੈ, ਗੁਰੂ ਅੰਗ ਸੰਗ ਹੈ, ਉਹ ਹਮੇਸ਼ਾ ਬਚਾ ਕੇ ਰੱਖਦਾ ਹੈ, ਉਹ ਸਾਡੇ ਅੰਦਰ ਉਹ ਚੀਜ਼ ਪੈਦਾ ਕਰ ਦਿੰਦਾ, ਸਾਡੇ ਅੰਦਰ ਉਹ ਨਾਮ ਦੀ ਦਾਤ ਬਖਸ਼ਿਸ਼ ਕਰਦਾ, ਉਹ ਲੋਅ ਪੈਦਾ ਕਰਦਾ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਅਸੀਂ ਭੁੱਲਣਹਾਰ ਹਾਂ, ਅਸੀਂ ਥੋੜ੍ਹੀ ਮੱਤ ਦੇ ਹਾਂ, ਤੁਸੀਂ ਕਿਰਪਾ ਕਰਕੇ ਬਖਸ਼ਿਸ਼ ਕਰਕੇ ਸੰਗਤ ਵਿੱਚ ਲਿਆ ਕੇ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਸਾਨੂੰ ਜੋੜ ਲਓ ਆਪਣੇ ਨਾਲ। ਅਸੀਂ ਤੇ ਬੜੇ ਚਿਰਾਂ ਤੋਂ ਟੁੱਟੇ ਹੋਏ ਹਾਂ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੇਰੇ ਲੇਖੇ ਲੱਗ ਜਾਏ, ਕਿਰਪਾ ਹੋ ਜਾਏ। ਨਹੀਂ ਤੇ ਫਿਰ ਅਸੀਂ ਵੇਖਦੇ ਹਾਂ ਸੰਸਾਰ ਦੇ ਵਿੱਚ ਮਰਨ ਤੋਂ ਬਾਅਦ ਅਸੀਂ ਜਿਹੜਾ ਬੰਦਾ ਦਾਰੂ ਪੀ ਕੇ ਮਰਿਆ ਹੋਵੇ, ਕਈ ਕਰਤੂਤਾਂ ਕਰ ਕਰ ਮਰਿਆ, ਮਰੂ ਅਸੀਂ ਲਿਖ ਇੱਥੇ ਫਿਰ ਕਹੀ ਜਾਂਦੇ ਹਾਂ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਉਹਨਾਂ ਲਈ ਨਹੀਂ ਹੁੰਦਾ ਜੀ। ਅੱਜ ਸਾਹਿਬਜ਼ਾਦਿਆਂ ਦਾ ਸੰਸਕਾਰ ਹੈ, ਅੱਜ ਸੰਸਕਾਰ ਹੋਇਆ ਸੀ। ਇਹ ਸ਼ਬਦ ਉਹਨਾਂ ਗੁਰਮੁਖਾਂ ਲਈ ਨੇ ਜੀ ਕਿ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਸੋ ਬਹੁਤ ਬਹੁਤ ਨਮਸਕਾਰ ਹੈ ਉਹਨਾਂ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ। ਅੱਜ ਉਹਨਾਂ ਦਾ ਸੰਸਕਾਰ ਸੀ, ਯਾਦ ਆਉਂਦਾ ਇਹ ਗੱਲਾਂ। ਤੇ ਸਾਡੇ ਤੇ ਵੀ ਕਿਰਪਾ ਹੋਵੇ, ਬਖਸ਼ਿਸ਼ ਹੋਵੇ ਕਿ ਅਸੀਂ ਜਦੋਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।